ਮਨ ਦਾ ਸੁਪਨਾ ਸੀਗਾ ਜੋ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਜੀ, ਮੇਰਾ ਸੁਪਨਾ ਸਾਕਾਰ ਹੋਇਆ। ਟੈਸਟ ਸਾਰੇ ਇਹ 'ਚ ਹੈਲਥ ਏਟੀਐਮ ਜਿਹ 'ਚ ਬਲੱਡ ਟੈਸਟ ਵੀ ਸੱਤਰ ਤਰ੍ਹਾਂ ਦੇ ਫ੍ਰੀ ਹੋਣੇ ਆ। ਡਾਇਲਸਿਸ ਜੇ ਕਰਾਉਣਾ, ਉਹਦੇ ਲਈ ਸਾਡੇ ਕੋਲ ਫ੍ਰੀ ਦੀ ਸੁਵਿਧਾ ਹੈਗੀ ਆ, ਔਰ ਕਿਸੇ ਨੇ ਈ ਸੀ ਜੀ ਕਰਾਉਣੀ ਆ, ਉਹ ਵੀ ਫ੍ਰੀ ਹੈਗੀ ਆ। ਇਹਦੇ ਲਈ ਕਿਸੇ ਆਧਾਰ ਕਾਰਡ ਦੀ ਲੋੜ ਨਹੀਂ, ਕਿਸੇ ਆਯੁਸ਼ਮਾਨ ਕਾਰਡ ਦੀ ਲੋੜ ਨਹੀਂ, ਕਿਸੇ ਇੰਸ਼ੋਰੈਂਸ ਦੀ ਲੋੜ ਨਹੀਂ। ਜਿਹੜੀ ਚੀਜ਼ ਸਾਡੀ ਨਜ਼ਰ 'ਚ ਆਈ ਆ, ਜੇ ਅੱਜ ਤੁਸੀਂ ਲਿਆਂਦੀ ਹੈ ਤੇ ਉਹਦੇ ਫੌਰੀ ਐਕਸ਼ਨ ਵੀ ਹੋ ਰਿਹਾ ਹੈਗਾ। ਤੁਸੀਂ ਦੇਖੋ, ਐਫ ਆਈ ਆਰ ਵੀ ਹੋ ਗਈ ਹੈਗੀ, ਬਾਰਾਂ ਬੰਦਿਆਂ ਨੂੰ ਨੋਟਿਸ ਵੀ ਭੇਜਦੇ ਹੈ, ਸਸਪੈਂਡ ਵੀ ਕਰਦੇ ਹੈਗੇ ਆ। ਜੋ ਅਸੀਂ ਕਾਨੂੰਨੀ ਪ੍ਰਤੀਕਿਰਿਆ ਉਹ ਨਿਭਾ ਕੇ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਇੱਕ ਅੱਧੇ ਤੁਹਾਡੇ ਸਾਹਮਣੇ ਆ ਜਾਣਾ ਹੈ ਕਿ ਲੋਕੀ ਇਹਨਾਂ ਨੂੰ ਮੂੰਹ ਕਿਉਂ ਲਾਉਣੋਂ ਹਟੇ ਆ। ਜੇ ਚੰਗੇ ਹੁੰਦੇ ਤਾਂ ਅੱਜ ਫਿਰ ਲੋਕਾਂ 'ਚ ਹੁੰਦੇ। ਇਸ ਕਰਕੇ ਕਿਸੇ ਤੇ ਲਾਂਛਨ ਲਾਉਣ ਨਾਲੋਂ ਪਹਿਲਾਂ ਇਹਨਾਂ ਨੂੰ ਆਪਣੇ ਮੰਜੇ ਥੱਲੇ ਝਾੜੂ ਮਾਰਨਾ ਚਾਹੀਦਾ। ਜਿਹੜੇ ਵੀ ਇਹ ਲੋਕ ਗੱਲਾਂ ਕਰਦੇ ਨਹੀਂ, ਇਹਨਾਂ ਤੋਂ ਬਾਅਦ ਸਾਡੇ ਕੋਲ ਝਾੜੂ ਹੈਗਾ, ਫਿਰ ਅਸੀਂ ਮਾਰਦਾ, ਸਾਨੂੰ ਆਉਂਦਾ, ਬਹੁਤ ਵਧੀਆ ਤਰੀਕੇ ਨਾਲ ਮਾਰਦੇ ਆ।
ਲੁਧਿਆਣਾ ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਨੇ ਕਲੀਨਿਕ ਔਨ ਵੀਲਸ ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਿਹਤ ਸਹੂਲਤ ਦੇਣ ਦੇ ਲਈ ਇੱਕ ਬੱਸ ਇਲਾਕੇ ਵਿੱਚ ਲਿਆਂਦੀ ਗਈ ਹੈ, ਜਿਸ ਦੇ ਚੱਲਦਿਆਂ ਲੋਕਾਂ ਦਾ ਵੱਖ-ਵੱਖ ਤਰ੍ਹਾਂ ਦਾ ਟੈਸਟ ਅਤੇ ਉਹਨਾਂ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਇੱਥੇ ਇਹ ਵੀ ਦੱਸ ਦਈਏ ਕਿ ਲੁਧਿਆਣਾ ਦੇ ਜਵਾਹਰ ਨਗਰ ਇਲਾਕੇ ਵਿੱਚ ਇਹ ਬੱਸ ਪਹਿਲੇ ਦਿਨ ਪਹੁੰਚੀ ਹੈ ਤੇ ਡੇਢ ਸੌ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਉਧਰ ਵਿਧਾਇਕ ਗੁਰਪ੍ਰੀਤ ਗੋਗੀ ਨੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ, ਤਾਂ ਉਧਰ ਵਿਧਾਇਕ ਗੁਰਪ੍ਰੀਤ ਗੋਗੀ ਨੇ ਵਿਰੋਧੀਆਂ ਤੇ ਵੀ ਨਿਸ਼ਾਨਾ ਸਾਧਿਆ।
ਦੇਖੋ, ਗੱਲ ਇਹ ਆ, ਇਹ ਉਹ ਬੱਸ ਬਣਾਈ ਆ, ਇੱਕ ਮੇਰਾ ਮਨ ਦਾ ਸੁਪਨਾ ਸੀਗਾ ਜੋ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਜੀ, ਮੇਰਾ ਸੁਪਨਾ ਸਾਕਾਰ ਹੋਇਆ। ਇਹ ਇੱਕ ਸਿਟੀ ਬੱਸ, ਜਿਹੜੀਆਂ ਸਾਡੀਆਂ ਕੰਡਮ ਬੱਸਾਂ ਸੀਗੀਆਂ, ਉਹਨਾਂ 'ਚੋਂ ਇੱਕ ਬੱਸ ਲੈ ਕੇ ਸੀ ਐਸ ਆਰ ਫੰਡ ਦੇ ਥਰੂ ਇਹ ਸਾਰੀ ਅਸੀਂ ਤਿਆਰ ਕਰਾ ਕੇ, ਔਰ ਤੁਸੀਂ ਦੇਖੋ ਇਹਦੇ ਵਿੱਚ ਐਮ ਡੀ ਡਾਕਟਰ ਨੇ, ਮੈਡੀਸਨ ਫ੍ਰੀ ਆ, ਟੈਸਟ ਸਾਰੇ ਇਹ 'ਚ ਹੈਲਥ ਏਟੀਐਮ ਜਿਹ 'ਚ ਬਲੱਡ ਟੈਸਟ ਵੀ ਸੱਤਰ ਤਰ੍ਹਾਂ ਦੇ ਫ੍ਰੀ ਹੋਣੇ ਆ। ਡਾਇਲਸਿਸ ਜੇ ਕਰਾਉਣਾ, ਉਹਦੇ ਲਈ ਸਾਡੇ ਕੋਲ ਫ੍ਰੀ ਦੀ ਸੁਵਿਧਾ ਹੈਗੀ ਆ, ਔਰ ਕਿਸੇ ਨੇ ਈ ਸੀ ਜੀ ਕਰਾਉਣੀ ਆ, ਉਹ ਵੀ ਫ੍ਰੀ ਹੈਗੀ ਆ। ਇਹਦੇ ਲਈ ਕਿਸੇ ਆਧਾਰ ਕਾਰਡ ਦੀ ਲੋੜ ਨਹੀਂ, ਕਿਸੇ ਆਯੁਸ਼ਮਾਨ ਕਾਰਡ ਦੀ ਲੋੜ ਨਹੀਂ, ਕਿਸੇ ਇੰਸ਼ੋਰੈਂਸ ਦੀ ਲੋੜ ਨਹੀਂ। ਜਿਸ ਬੰਦੇ ਨੂੰ ਵੀ, ਮਾਈ ਭਾਈ ਨੂੰ, ਬਜ਼ੁਰਗ ਨੂੰ, ਬੱਚੇ ਨੂੰ, ਨੌਜਵਾਨ ਨੂੰ, ਮਾਤਾ ਨੂੰ, ਭੈਣਾਂ ਨੂੰ, ਕਿਸੇ ਨੂੰ ਕੋਈ ਹੈਲਥ ਦੀ ਪ੍ਰੋਬਲਮ ਆ, ਇਹ ਬੱਸ ਡੇਲੀ ਹਰ ਵਾਰਡ ਦੇ ਵਿੱਚ ਉੱਥੋਂ ਦੇ ਨੁਮਾਇੰਦੇ ਜਿਹੜੇ ਸਾਡੇ ਸੇਵਕ ਨੇ, ਉਹ ਨਾਲ ਲੈ ਕੇ ਜਿੱਥੇ ਜਿੱਥੇ ਲੋੜਵੰਦ ਲੋਕ ਨੇ, ਗਰੀਬ ਲੋਕ ਨੇ, ਗਰੀਬ ਸਲਮ ਪਰਿਵਾਰ ਲੋਕ ਨੇ, ਅਸੀਂ ਉੱਥੇ ਲਿਆ ਕੇ ਲੋਕਾਂ ਨੂੰ ਫ੍ਰੀ ਮੈਡੀਸਨ, ਫ੍ਰੀ ਟੈਸਟ, ਹਰ ਚੀਜ਼ ਫ੍ਰੀ, ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਡਾਕੂਮੈਂਟ ਦੀ ਲੋੜ ਨਹੀਂ ਹੈਗੀ ਇੱਥੇ। ਬਸ ਹੁਣ ਤੁਸੀਂ ਦੇਖੋ, ਹਲੇ ਦੋ ਵਜੇ ਇੱਥੇ ਬੱਸ ਆ ਕੇ ਖੜ੍ਹੀ ਸੀ, ਹਲੇ ਮੈਂ ਕਿਹਾ ਸਵਾ ਤਿੰਨ ਵਜੇ, ਇੱਕ ਸੌ ਚੌਦਾਂ ਪੇਸ਼ੈਂਟ ਰਿਕਾਰਡ ਹੈ, ਇੱਕ ਸੌ ਚੌਦਾਂ ਪੇਸ਼ੈਂਟ ਹੁਣ ਤੱਕ ਆਪਣੇ ਦਵਾਈ ਲੈ ਕੇ ਜਾ ਚੁੱਕੇ ਨੇ ਖੁਸ਼ੀ ਖੁਸ਼ੀ।
ਐਮਐਲਏ ਸਾਹਿਬ, ਕੀ ਲੱਗਦਾ ਮੁਹੱਲਾ ਕਲੀਨਿਕ ਤੇ ਜਿਹੜੇ ਲੋਕ ਆ ਜਾਣ ਤੋਂ ਗੁਰੇਜ਼ ਕਰ ਰਹੇ?
ਨਹੀਂ ਨਹੀਂ, ਉਹ ਇੱਦਾਂ ਹੈ, ਬਿਲਕੁਲ ਮੁਹੱਲਾ ਕਲੀਨਿਕ ਤੇ ਸਾਡੇ ਪੂਰੇ ਰਸ਼ ਨੇ, ਕਿਉਂਕਿ ਕਈ ਲੋਕ, ਮੈਂ ਤੁਹਾਨੂੰ ਪਹਿਲੇ ਦੱਸਿਆ, ਕਿਸੇ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਆ, ਕਿਰਾਇਆ ਨਹੀਂ ਖਰਚ ਸਕਦਾ ਬੰਦਾ। ਕਈ ਵਾਰ ਮੁਹੱਲਾ ਕਲੀਨਿਕ ਕਿਲੋ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੂਰ ਆ, ਜਾਂ ਕਿਸੇ ਦੇ ਗੋਡੇ ਗਿੱਟੇ ਦੁਖਦੇ ਆ, ਜਾਂ ਕਿਸੇ ਨੂੰ ਕੋਈ ਦਰਦ ਦੀ ਪ੍ਰੋਬਲਮ ਆ, ਨਹੀਂ ਚੱਲ ਫਿਰ ਸਕਦਾ। ਜੇ ਉਹਦਾ ਘਰ 'ਚ ਆ ਕੇ ਅਸੀਂ ਇਲਾਜ ਕਰਦੇ ਆ, ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਤੇ ਮੇਰਾ ਖਿਆਲ ਇਸ ਤੋਂ ਵੱਡਾ ਕੋਈ ਸੇਵਾ ਨਹੀਂ ਹੋਣੀ ਕਿ ਕੋਈ ਬਿਮਾਰੀ ਵੱਡੀ ਹੋਊਗੀ, ਭਾਵੇਂ ਕੈਂਸਰ ਤੱਕ ਦੀ ਹੋ ਜਾਵੇ, ਉਹ ਵੀ ਅਸੀਂ ਫ੍ਰੀ ਇਲਾਜ ਕਰਾਂਗੇ।
ਜੇ ਬਿਮਾਰੀ ਵੱਡੀ ਹੋਈ ਜੀ ਫਿਰ?
ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ।
ਇਹ ਕਿੰਨੀਆਂ ਬੱਸਾਂ ਟੋਟਲ ਪਾਈਆਂ?
ਇਹ ਅਜੇ ਇੱਕ ਬੱਸ ਪਾਈ ਆ ਮੈਂ ਆਪਣੇ ਹਲਕੇ ਦੀ।
ਸਾਰੇ ਸ਼ਹਿਰ 'ਚ ਘੁੰਮੋ ਜੀ।
ਹਾਂ, ਸਾਰੇ ਜਿੱਥੇ ਜਿੱਥੇ ਲੋੜ ਹੈਗੀ ਹੈ ਜੀ।
ਤੇ ਹੋਰ ਵੀ ਵਿਧਾਇਕਾਂ ਨੇ ਪਾਈ ਜਾਂ ਇਕੱਲੇ ਤੁਹਾਡੇ ਵਿਧਾਇਕ ਦੇ ਕੋਲ? ਹੋਰ ਵੀ ਵਿਧਾਇਕਾਂ ਕੋਲੇ ਇਹ?
ਨਹੀਂ, ਦੇਖੋ, ਇਹ ਸਾਂਝੀ ਬੱਸ ਆ, ਕੋਈ ਐਸੀ ਗੱਲ ਨਹੀਂ, ਪਰ ਇਹ ਪ੍ਰੋਜੈਕਟ ਮੇਰਾ ਸੀਗਾ ਤੇ ਮੈਂ ਸਾਰੇ ਐਮ ਐਲ ਏ ਸਾਹਿਬਾਨ ਦੇ ਨਾਲ ਲੈ ਕੇ ਅਸੀਂ ਸਾਰੇ ਇਕੱਠੇ ਕੰਮ ਕਰ ਰਹੇ ਹਾਂ, ਕੋਈ ਐਸੀ ਗੱਲ
ਜੀ।
ਐਮਐਲਏ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਸੀ ਅੱਜ ਅ, ਕਿ ਜਿਹੜੇ ਅਧਿਕਾਰੀ ਦੀ ਸ਼ਮੂਲੀਅਤ ਹੋਊਗੀ, ਉਹ ਟੰਗੇ ਜਾਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਵੀਰੇ, ਇੱਕ ਮਿੰਟ ਯਾਰ।
ਹਾਂ।
ਪਰ ਅੱਜ ਮਮਤਾ ਆਸ਼ੂ ਜੀ ਨੇ ਇੱਕ ਟਵੀਟ ਕੀਤਾ ਔਰ ਉਹਨਾਂ ਨੇ ਜ਼ਿਕਰ ਕੀਤਾ ਕਿ ਅ, ਜੋ ਆਵਾਜ਼ ਅੱਜ ਚੁੱਕ ਰਹੇ ਨੇ, ਉਹ ਮੈਂ ਕੁਝ ਸਮਾਂ ਪਹਿਲਾਂ ਚੁੱਕੀ ਸੀ, ਤਾਂ ਜਿਹੜੇ ਹਲਕੇ ਦੇ ਮੌਜੂਦਾ ਵਿਧਾਇਕ ਨੇ ਉਹਨਾਂ ਨੇ ਇਸ ਦੇ ਉੱਤੇ ਅ, ਜਿਹੜਾ ਰੋਲਾ ਪਾਇਆ ਸੀ।
ਦੇਖੋ, ਗੱਲ ਇਹ ਆ, ਮੈਨੂੰ ਨਹੀਂ ਪਤਾ ਤੁਸੀਂ ਕਿਸ ਲੇਡੀ ਦੀ ਗੱਲ ਕਰਦੇ ਹੋ, ਮੈਂ ਨਹੀਂ ਜਾਣਦਾ ਕਿਸੇ ਨੂੰ। ਮੈਂ ਇੱਕ ਆਪਣੀ ਗੱਲ ਕਰਨੀ ਚਾਹੁੰਦਾ ਤੁਹਾਨੂੰ।
ਜੀ
ਜਿਹੜੀ ਚੀਜ਼ ਸਾਡੀ ਨਜ਼ਰ 'ਚ ਆਈ ਆ, ਜੇ ਅੱਜ ਤੁਸੀਂ ਲਿਆਂਦੀ ਆ ਤੇ ਉਹਦੇ 'ਤੇ ਫੌਰੀ ਐਕਸ਼ਨ ਵੀ ਹੋ ਰਿਹਾ ਹੈਗਾ।
ਜੀ
ਤੁਸੀਂ ਦੇਖੋ, ਐਫ ਆਈ ਆਰ ਵੀ ਹੋ ਗਈ ਹੈਗੀ, ਬਾਰਾਂ ਬੰਦਿਆਂ ਨੂੰ ਨੋਟਿਸ ਵੀ ਭੇਜਤੇ ਹੈ, ਸਸਪੈਂਡ ਵੀ ਕਰਤੇ ਹੈਗੇ ਆ।
ਜੀ
ਜੋ ਅਸੀਂ ਕਾਨੂੰਨੀ ਪ੍ਰਤੀਕਿਰਿਆ ਉਹ ਨਿਭਾ ਕੇ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਇੱਕ ਦਿਨ ਤੁਹਾਡੇ ਸਾਹਮਣੇ ਆ ਜਾਣਾ ਹੈਗਾ।
ਜੀ।
ਬਾਕੀ ਕੋਈ ਘਬਰਾਉਣ ਦੀ ਗੱਲ ਨਹੀਂ।
ਉਹਨਾਂ ਨੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਜੀ, ਉਹ ਕਹਿੰਦੇ ਕਿ ਇਸ ਦੇ ਵਿੱਚ ਅ, ਜਿਹੜੇ ਛੇ ਐਮਐਲਏ ਹੈਗੇ ਨੇ ਲੁਧਿਆਣੇ ਦੇ, ਉਹ ਕਿਤੇ ਨਾ ਕਿਤੇ ਨਗਰ ਨਿਗਮ ਚਲਾ ਰਹੇ ਨੇ ਤੇ ਇਲੈਕਸ਼ਨਾਂ ਜਿਹੜੀਆਂ ਲੇਟ ਕਰਾਈਆਂ ਜਾ ਰਹੀਆਂ।
ਦੇਖੋ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਕਿਸੇ ਨੂੰ ਜਾਣਦਾ ਕਿਹਦੀ ਤੁਸੀਂ ਗੱਲ ਕਰਦੇ ਹੋ।
ਜੀ
ਠੀਕ ਹੈ, ਅਸੀਂ ਬਾਖੂਬੀ ਆਪਣੇ ਛੇ ਐਮ ਐਲ ਏ ਆਪਣਾ ਪੂਰਾ ਇਮਾਨਦਾਰੀ ਦੇ ਨਾਲ ਪੂਰੇ ਸ਼ਹਿਰ ਨੂੰ ਅਸੀਂ ਸੇਵਾ ਦੇ ਰਹੇ ਹੈਗੇ ਆ। ਸਾਡੇ ਬਾਰੇ ਤੁਹਾਨੂੰ ਪਤਾ ਹੈ, ਹੁਣ ਲੋਕ ਖੜ੍ਹੇ ਨੇ ਅਤੇ ਕੰਮ ਕਰਦੇ ਆ, ਲੋਕਾਂ 'ਚ ਰਹਿੰਦੇ ਆ, ਤੇ ਇਸ ਕਰਕੇ ਜੇ ਉਹ ਟੀਕਾ ਟਿੱਪਣੀ ਆ ਤਾਂ ਹੀ ਤਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰ ਬਿਠਾ ਤਾ।
ਜੀ ਜੀ ਜੀ।
ਅਤੇ ਇਸ ਕਰਕੇ ਜੇ ਇੰਨੇ ਚੰਗੇ ਹੁੰਦੇ ਤਾਂ ਅੱਜ ਫਿਰ ਲੋਕ ਲੋਕੀ ਇਹਨਾਂ ਨੂੰ ਮੂੰਹ ਕਿਉਂ ਲਾਉਣੋਂ ਹਟੇ ਆ? ਜੇ ਚੰਗੇ ਹੁੰਦੇ ਤਾਂ ਅੱਜ ਫਿਰ ਲੋਕਾਂ 'ਚ ਹੁੰਦੇ। ਇਸ ਕਰਕੇ ਕਿਸੇ 'ਤੇ ਲਾਂਛਨ ਲਾਉਣ ਨਾਲੋਂ ਪਹਿਲਾਂ ਇਹਨਾਂ ਨੂੰ ਆਪਣੇ ਮੰਜੇ ਥੱਲੇ ਝਾੜੂ ਮਾਰਨਾ ਚਾਹੀਦਾ। ਜਿਹੜੇ ਵੀ ਇਹ ਲੋਕ ਗੱਲਾਂ ਕਰਦੇ ਨਹੀਂ, ਇਹਨਾਂ ਤੋਂ ਵੱਜਦਾ ਸਾਡੇ ਕੋਲ ਝਾੜੂ ਹੈਗਾ, ਫਿਰ ਅਸੀਂ ਮਾਰਨਾ, ਸਾਨੂੰ ਆਉਂਦਾ ਬਹੁਤ ਵਧੀਆ ਤਰੀਕੇ ਨਾਲ ਮਾਰ ਦਿਆਂਗੇ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਕੀ ਨਾਮ ਹੈ ਤੇ ਕੀ ਕਹਿਣਾ?
ਮੈਂ ਕਪਲ ਕੁਮਾਰ ਸੋਨੂ, ਸਾਬਕਾ ਕੌਂਸਲਰ ਵਾਰਡ ਨੰਬਰ ਬਹੱਤਰ। ਅੱਜ ਸਾਡੇ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਅਤੇ ਸਰਦਾਰ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੀ ਮਿਹਨਤ ਸਦਕਾ ਸਾਡੇ ਇਲਾਕੇ ਵਿੱਚ ਕਲੀਨਿਕ ਔਨ ਵੀਲ ਦੀ ਬੱਸ ਆਈ ਹੈ, ਜਿਸ ਵਿੱਚ ਸਾਡੇ ਇਲਾਕੇ ਦੇ ਜਿੰਨੇ ਵੀ ਜਨਤਾ ਹੈਗੀ ਆ, ਸੰਗਤ ਹੈਗੀ ਆ, ਉਹ ਆਪਣੇ ਮੁਫਤ ਇਲਾਜ ਕਰਾ ਰਹੀ ਹੈ, ਮੁਫਤ ਮੈਡੀਸਨ ਆ, ਮੁਫਤ ਟੈਸਟ ਹੋ ਰਹੇ ਆ।
ਜੀ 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 ਜੀ।
ਤੁਸੀਂ ਦੇਖੋਗੇ ਬੱਸ ਦੇ ਅੰਦਰ ਜਾ ਕੇ ਇੰਨੀ ਸੁਵਿਧਾ ਵਾ ਜੀ, ਦੋ ਬੈੱਡ ਦਾ ਉਹਨਾਂ ਨੇ ਬੱਸ ਬਣਾਈ ਹੈ, ਹੋਸਪ ਮਿੰਨੀ ਹੋਸਪਿਟਲ ਇਹਨੂੰ ਆਪਾਂ ਕਹਿ ਸਕਦੇ ਹਾਂ।
ਹਸਪੀਟਲ ਬਣਾਇਆ ਮੈਂ ਛੋਟਾ ਮਿਨੀ।
ਤੇ ਸਾਡੇ ਇਲਾਕੇ ਨੂੰ ਇਸ ਦੀ ਲੋੜ ਵੀ ਸੀਗੀ। ਜਿੰਨੀ ਦੇਰ ਤੱਕ ਮੁਹੱਲਾ ਕਲੀਨਿਕ ਨਹੀਂ ਖੁੱਲ੍ਹਦਾ, ਉਨੀ ਦੇਰ ਤੱਕ ਐਮ ਐਲ ਏ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਤੁਹਾਡੇ ਇਲਾਕੇ ਦੇ ਵਿੱਚ ਆਪਾਂ ਐਮ ਐਲ ਜਿਹੜੀ ਹੈ ਬੱਸ ਦੀ ਸੁਵਿਧਾ ਹਰ ਵੀਕ ਦਿੱਤੀ ਜਾਊਗੀ।
ਸਰ, ਕਿਹੜੀਆਂ ਕਿਹੜੀਆਂ ਸੁਵਿਧਾਵਾਂ ਇੱਥੇ ਲੋਕਾਂ ਨੂੰ ਮਿਲ ਰਹੀਆਂ ਇਸ ਬੱਸ ਦੇ ਵਿੱਚ?
ਇਹਦੇ ਵਿੱਚ ਫ੍ਰੀ ਮੈਡੀਸਨ, ਫ੍ਰੀ ਟੈਸਟ ਹੋ ਰਹੇ ਆ। ਇੱਥੇ ਤੱਕ ਕਿ ਤੁਸੀਂ ਜਿਹੜੇ ਮਰਜ਼ੀ ਕਲੀਨਿਕ 'ਚ ਜਾਓ ਜਾਂ ਜਿੱਥੇ ਕੋਈ ਫ੍ਰੀ ਹੁੰਦੀ ਆ, ਉਹ ਤੁਹਾਡੇ ਤੋਂ ਆਯੁਸ਼ਮਾਨ ਕਾਰਡ ਮੰਗਦੇ। ਇੱਥੇ ਕੋਈ ਆਯੁਸ਼ਮਾਨ ਕਾਰਡ ਨਹੀਂ ਮੰਗਦਾ, ਕੋਈ ਆਧਾਰ ਕਾਰਡ ਨਹੀਂ ਮੰਗਦਾ। ਬਸ ਤੁਸੀਂ ਆਪਣਾ ਇਲਾਜ ਕਰਾਓ, ਆਪਣੀ ਬਿਮਾਰੀ ਦੱਸੋ, ਆਪਣਾ ਇਲਾਜ ਕਰਾਓ। ਅਤੇ ਟੈਸਟ ਟੈਸਟ ਲੋਕਾਂ ਦੇ ਇੰਨੇ ਇੰਨੇ ਮਹਿੰਗੇ ਟੈਸਟ ਹੁੰਦੇ, ਲੋਕੀ ਟੈਸਟਾਂ ਦਾ ਨਾਂ ਸੁਣ ਕੇ ਹੀ ਉਹ ਜਾਂਦੇ ਨਹੀਂਗੇ ਡਾਕਟਰਾਂ ਦੇ, ਅਤੇ ਟੈਸਟ ਵੀ ਸਾਰੇ ਫ੍ਰੀ ਨੇ।
मेरा नाम इंदिरा है।
ਇਹ ਕਿੱਥੇ ਆਈ ਅੱਜ ਬੱਸ?
ये जवाहर नगर कैंप जो आई है, ये गुरप्रीत गोगी साहब का बहुत बहुत धन्यवाद और कौंसलर सोनू इनका भी बहुत धन्यवाद।
ਜੀ।
सारे आए मेहमानों ਨੂੰ ਜੀ ਆਇਆਂ ਕਰਨੀ ਹੈ।
ਜੀ, ਇਸ ਇਸ ਦੇ ਵਿੱਚ ਚੈੱਕਅਪ ਕਰਵਾਇਆ ਜਾ
ਇਹਦੇ ਵਿੱਚ ਚੈੱਕਅਪ हो रहा है, बीपी चेकअप हो रहा है, शुगर और दूसरा भी चेकअप, दो तीन चेकअप भी हो रहे हैं, दवाई भी फ्री मिल रही है और सारे जवाहर नगर वासी ले भी गए दवाइयाँ और चल भी रही हैं और बहुत अच्छी बस बनवाई है।
जी। कैसे लगता आगे हॉस्पिटल या मोहल्ला क्लिनिक पे जाना पड़ता था आपके एरिया में?
अब यहीं मिल गया ये सारी दवाइयाँ, अब जहाँ मिल रही हैं।
जी।
और वो कह रहे हैं कि जहाँ हमारी बस करे आपकी दवाई ख़त्म हो जाए तो यहाँ से ले जाना, फ़ोन करके बस पर नंबर लिखा हुआ है। और मैं गोगी साहब ਨੂੰ धन्यवाद कहता कहना चाहनी है और कौंसलर ਨੂੰ कपिल
सरकार का उपराला कैसे देखते हो?
सर सरकार सरकार का एफर्ट कैसे?
कुमार सोनू ਨੂੰ। अच्छा है, बहुत अच्छा, बहुत अच्छा, धन्यवाद करना चाहनी मैं उनका। ये बहुत अच्छा इन्होंने करा, जो भी बस चलाई है ना, कई लोग दवाई नहीं ले सकते, वो दवाई अब मिल रही है। अब लोग बचे जाएंगे, अब सही तरीके से सही डील कर रहे हैं। सही है, बस भी चलाई है, अच्छी चलाई है उन्होंने, बैठने के लिए जगह भी है, चेकअप भी हो गया, सारा कुछ हो गया।
चेकअप हो गया आपका?